ਮੈਂ ਜਿਹੜੀਆਂ ਚੀਜ਼ਾਂ ਨੂੰ ਮੈਂ ਪਿੱਟ ਰਿਹਾ, ਮੈਂ ਲੋਕਾਂ ਨੂੰ ਅਵੇਅਰ ਵੀ ਕਰ ਰਿਹਾ ਇਸ। ਹੁਣ ਮੇਰੇ ਬੋਲਣ ਨਾਲ ਕੀ ਹੋਇਆ? ਮੇਰੇ ਬੋਲਣ ਨਾਲ ਆ ਜਿਹੜਾ ਮੈਂ ਇੱਥੇ ਵੀਡੀਓ ਪਾਉਣਾ, ਇਹਦੇ ਨਾਲ ਲੋਕਾਂ ਨੂੰ ਬਹੁਤ ਵੱਡਾ ਇੱਕ ਸੁਨੇਹਾ ਜਾਂਦਾ। ਹੁਣ ਜਿਹੜੇ ਏਜੰਟ ਅੱਜ ਪੰਜਾਬ ਦੇ ਵਿੱਚੋਂ ਠੱਗੀਆਂ ਵੱਡੀਆਂ ਮਾਰ ਰਹੇ ਸੀ, ਉਹ ਅੱਜ ਮੈਂ ਜੇਲ੍ਹਾਂ ਦੇ ਵਿੱਚ ਪਹੁੰਚਾਤੇ। ਇੱਕ ਏਵੀਐਮ ਵਾਲਾ ਸੀਗਾ, ਉਹ ਜੇਲ੍ਹ ਦੇ ਵਿੱਚ ਧੱਕਤਾ। ਉਹ ਮੈਨੂੰ ਬੰਦਾ ਇੱਕ ਏਜੰਟ ਸੀਗਾ ਬਾਈ ਜੀ, ਸੁਣਨ ਵਾਲੀ ਗੱਲ ਆ, ਮੈਨੂੰ ਕਹਿੰਦਾ ਮੇਰਾ 20 ਦਿਨ ਕੰਮ ਚੱਲਣ ਦੇ ਦੇ, ਤੈਨੂੰ ਮੈਂ 50 ਲੱਖ ਰੁਪਏ ਤੋਂ ਵੀ ਵੱਧ ਰੁਪਇਆ ਦੇ ਦਿੰਦਾ। ਇੱਥੇ ਆ ਕੇ ਘਰੇ ਕਹਿੰਦਾ, ਇੱਥੇ ਬੰਦਾ ਉਹ ਆਏ ਕਹਿੰਦਾ, ਉਹ ਬੰਦਾ ਪਤਾ ਕੀ ਕਰਦਾ ਸੀ? ਉਹ ਕੈਨੇਡਾ ਦੇ ਨਾਂ ਤੇ 24 ਲੱਖ ਰੁਪਇਆ, 25 ਲੱਖ ਰੁਪਇਆ, ਉਹਦਾ ਮੰਨ ਕੇ ਚੱਲ 20 ਤੋਂ 30 ਲੱਖ ਰੁਪਇਆ ਰੇਟ ਸੀ, ਜਿੰਨੇ ਫੜਾਉਂਦਾ ਸੀ ਉਨੇ ਹੀ ਲੈ ਲੈਂਦਾ ਸੀ ਉਹ। ਵੀ ਉਹ ਕੀ ਕਰਦਾ ਸੀਗਾ, ਉਹ ਨਾ ਪਾਸਪੋਰਟ ਚੱਕਦੇ, ਉਹ ਵੀਜ਼ਾ ਉਹ ਜਾਲੀ ਲਾ ਕੇ ਦੇ ਦਿੰਦਾ। ਉਹ ਕੀ ਕਰਦਾ, ਇੱਕ ਨੂੰ ਦਿਖਾਉਂਦਾ ਵੀ ਆਹ ਕੈਨੇਡਾ ਦਾ ਵੀਜ਼ਾ ਲੱਗ ਗਿਆ। ਉਹ ਕਹਿੰਦਾ ਤੂੰ ਖੜ ਜਾ ਹਜੇ, ਤੂੰ ਹਜੇ ਚੜ੍ਹਨਾ ਨਹੀਂਗਾ, 20-25 ਦਿਨ ਮਹੀਨਾ। ਉਹ ਉਹਦਾ ਟਾਰਗੇਟ ਸੀਗਾ, ਵੀਜ਼ੇ ਲਾ ਲਾ ਕੇ ਉਹਨੇ ਜਾਲੀ, ਉਹਨੇ ਕੀ ਕਰਨਾ, ਉਹਨੇ 150 ਜਣਾ ਹੋਰ ਮੰਨਣਾ ਸੀ। 100 150 ਜਣੇ ਇਕੱਠੇ ਕਰਕੇ ਹੁਣ ਉਹਦਾ ਗੱਲਾਂ ਅੱਗੇ ਕੀ ਕਰਦੇ ਸੀਗੇ। ਹੁਣ ਜਦੋਂ ਆਹ ਦਿਖਾਤੀ ਪਾਸਪੋਰਟ ਤੇ ਲੱਗੀ ਸਟੈਂਪ, ਵੀਜ਼ਾ ਲਾ ਕੇ, ਉਹਨੇ ਜਾ ਕੇ ਚਾਰ ਜਣੇ ਹੋਰ ਦੱਸਣਾ ਸੀ ਵੀ ਉਹਨੇ ਮੇਰਾ ਵੀਜ਼ਾ ਲਵਾਤਾ ਕੈਨੇਡਾ ਦਾ, ਬਾਹਰ ਕੁਝ ਨਹੀਂ ਸੀ ਮੇਰੇ ਕੋਲ। ਉਹ ਟਿਕਟ ਅਗਲੇ ਨੂੰ ਟਿਕਟਾਂ ਵੀ ਕਹਿੰਦਾ ਮੈਂ ਤੁਹਾਨੂੰ ਟਿਕਟ ਕਰਾ ਰਿਹਾ। ਉਹਨੇ ਘੱਟੋ ਘੱਟ 200-250 ਕਰੋੜ ਰੁਪਇਆ ਐਂ ਇਕੱਠਾ ਕਰਨਾ ਸੀਗਾ। ਮੈਂ ਅੜ ਗਿਆ, ਮੈਂ ਕਿਹਾ ਮੈਂ ਤੈਨੂੰ ਬਠਿੰਡੇ ਵਾਲਾ ਦਫ਼ਤਰ ਨਹੀਂ ਖੋਲ੍ਹਣ ਦਿੰਦਾ। ਕਹਿੰਦਾ ਮੈਨੂੰ ਕਹਿੰਦਾ ਤੂੰ ਜਿੰਨੇ ਮਰਜ਼ੀ ਲੈ ਲੈ, ਵੀ ਮੇਰਾ ਇੰਨਾ ਟਾਈਮ ਕੰਮ ਚੱਲਣ ਦੇ ਦੇ। ਮੈਨੂੰ ਉਹਨੇ ਸਿੱਧੀ ਆ ਕੇ ਗੱਲ ਦੱਸਤੀ ਸਪਸ਼ਟ ਵੀ ਮੈਂ ਇੰਨਾ ਪੈਸਾ ਮੇਰਾ ਟਾਰਗੇਟ ਆ, 100-150 ਕਰੋੜ ਰੁਪਇਆ ਮੈਂ ਕਮਾਊਂਗਾ, ਜਿੰਨਾ ਕਹੇਗਾ ਤੈਨੂੰ ਓਨਾ ਦੇ ਦੂੰ, ਪਰ ਮੇਰਾ ਦਫ਼ਤਰ ਮੈਨੂੰ ਖੋਲ੍ਹਣ ਦੇ ਦੇ। ਖੋਲ੍ਹਣ ਨਹੀਂ ਦਿੱਤਾ, ਉਹ ਪਿਆ ਜੇਲ੍ਹ 'ਚ ਧੱਕੇ। ਇਸ ਕਰਕੇ ਹੁਣ ਜਿਹੜੀਆਂ ਮੈਂ ਗੱਲਾਂ ਸਮਝਾ ਰਿਹਾ ਵੀ ਯੂਕੇ ਦੇ ਵਿੱਚ ਕੱਖ ਨਹੀਂ ਹੈ। ਆਹ ਕੁੜੀ ਇੱਥੇ ਬੈਠੀ ਆ ਉਹਦੇ ਵਾਲੀ, ਆਹ ਬੈਠੀਆਂ ਨੇਗੀਆਂ ਆਪਣਾ ਉਹ ਕਿਹੜਾ ਯਾਰ ਉਹ ਦੇਸ਼ ਆ, ਅਮਰੀਨੀਆ, ਅਮਰੀਨੀਆ ਵਾਲੀ ਆਹ ਮੁੰਡੇ ਬੈਠੇ ਨੇਗੇ, 3-3 ਲੱਖ ਰੁਪਏ ਤੇ ਠੱਗੀ ਮਰਵਾ ਮਰਵਾ ਦੇ। ਅਰਮੀਨੀਆ ਦੇ ਵਿੱਚ ਮਜ਼ਦੂਰਾਂ ਦੇ ਪੁੱਤ ਜਾਈ ਇਹਨਾਂ ਨੂੰ ਤਾਂ ਕੱਖ ਨਹੀਂ ਹੈਗਾ 3 ਲੱਖ ਰੁਪਏ।
ਇੱਕ ਹਜ਼ਾਰ।
ਇਹ ਗੱਲਾਂ ਕਰ ਸਮਝਾਉਣਾ ਵੀ ਲੋਕਾਂ ਨੂੰ ਥੋੜਾ ਜਿਹਾ ਜਾਗਰੂਕ ਹੋ ਜਾਣਾ।
ਉਹ ਮੁੰਡਾ ਬੈਠਾ ਉਧਰ।
ਇਹ 10 ਰੁਪਏ।
ਸਾਨੂੰ ਕਹਿੰਦੇ 7 ਲੱਖ ਰੁਪਇਆ ਲੱਗਾ। ਉਹਨੇ ਮੈਂ ਕਿਹਾ ਮੈਂ ਇੱਕ ਪੰਜੀ ਵੀ ਨਹੀਂ, ਮੈਂ ਤਾਂ ਵਿਆਜ ਲੈ ਕੇ ਛੱਡੂੰਗੀ, ਤੇਰੇ ਹੱਡਾਂ ਚੋਂ ਕੱਢੂੰਗੀ।
ਹਾਂ, ਇਹ ਸਹੀ ਗੱਲ ਹੈ।
ਮੈਂ ਕਿਉਂ 7 ਲੱਖ ਦਾ ਜੇ ਚਾਈਨਾ ਦਾ ਲਾਤਾ ਤਾਂ ਅਮਰੀਕਾ ਜਾਣਾ ਸਾਨੂੰ ਕੀ ਸੀ?
ਲੈ ਦੇਖ ਲੈ, ਇਹ ਸਾਰਾ 10-10 ਹਜ਼ਾਰ ਰੁਪਏ ਦੇ ਕੰਮ ਨੇਗੇ ਯਾਰ।
ਸਿਰਫ ਇੱਕ, ਹਾਂਜੀ, ਉਹੀ 5-6 ਹਜ਼ਾਰ ਦੀ ਟਿਕਟ, 3900 ਰੁਪਏ ਸਿਰਫ ਚਾਈਨਾ ਦੀ ਐਮਬੈਸੀ ਫੀਸ ਆ। ਤੇ ਸਾਨੂੰ ਕਹਿੰਦੇ ਕਿ 7 ਲੱਖ ਰੁਪਏ ਪਰ ਪਰਸਨ ਦਾ ਖਰਚਾ ਆਇਆ।
ਤੁਰੰਤ ਮਿਲ ਜਾਂਦਾ ਚਾਈਨਾ ਦਾ ਤਾਂ ਵੀਜ਼ਾ।
ਹਾਂਜੀ, ਮੁਫਤ ਹੀ ਮਿਲਦਾ ਹੈ, ਨਾ ਉੱਥੇ ਕੋਈ ਹੈ, ਨਾ ਕੁਝ ਖਾਣ ਨੂੰ, ਨਾ ਉੱਥੇ ਕੁਝ ਹੋਰ।
ਲੈ ਹੁਣ ਆਹ ਇੱਕ ਕੁੜੀ ਬੈਠੀ ਆ, ਆਹ ਕੁੜੀ ਆ, ਇਹਦੇ ਘਰ ਵਾਲਾ ਵਗ ਗਿਆ, ਪੰਜ ਮੁੰਡੇ ਨੇਗੇ ਅਰਮੀਨੀਆ 'ਚ ਧੱਕੇ ਪਏ। ਆ ਗਿਆ ਮੁੰਡਾ ਹੈ?
ਪਿੰਡ ਦੇ ਨੇ ਬੁਲਾਇਆ ਵੇ ਪੈਸੇ ਪਾ ਕੇ।
ਅੱਛਾ, ਪਿੰਡ ਦੇ ਨੇ ਬੁਲਾਇਆ ਅਰਮੀਨੀਆ ਦੇ ਵਿੱਚ। ਲੈ ਆਹ ਦੇਖ ਲੈ।
ਪਿਛਲੇ ਬੁੱਧਵਾਰ ਆਇਆ ਸੀ, ਤੂੰ ਕਿਹਾ ਸੀ ਮੁੜਿਆ ਮੁੜਿਆ।
ਹੈਂ?
ਉੱਧਰ ਖਾਣ ਪੀਣ ਨੂੰ ਨਹੀਂ ਮਿਲਦਾ ਕੁਝ ਵੀ, ਬੰਦੇ ਆਪੇ ਇਦਾਂ ਦੇ ਹੋ ਕੇ ਆਉਣੇ ਆ।
ਹੈਂ?
ਮੈਂ ਚਾਈਨਾ ਤੋਂ 7 ਦਿਨ ਬਾਅਦ ਆਈ ਆ।
ਤੁਸੀਂ ਨਾ ਐ ਕਰ ਮੇਰਾ ਵੀਰੇ, ਉਰੇ ਆ। ਹੈਂ?
ਰਮਾਨੀਆ ਦਾ ਲਗਵਾਇਆ ਸੀ ਵੀਜ਼ਾ ਵੀ ਰਮਾਨੀਆ ਭੇਜਾਂਗੇ।
ਬਾਈ ਤੂੰ ਨਾ ਮੇਰੀ ਗੱਲ ਸੁਣ, ਤੇਰਾ ਉਦਣ ਵੀ ਬਹੁਤ ਸਾਰੇ ਮੁੰਡੇ, ਉਹ ਤੇਰੀ ਗੱਲ ਸੁਣ ਕੇ ਨਾ ਬਹੁਤ ਸਾਰੇ ਮੁੰਡੇ ਅਰਮੀਨੀਆ ਤੋਂ ਜਾਣ ਤੋਂ ਬਾਅਦ। ਪਿਛਲੇ ਦਿਨਾਂ ਦੇ ਵਿੱਚ ਮੈਂ ਵੀਡੀਓ ਪਾਈ ਸੀ ਕਿ